ਅੰਮ੍ਰਿਤਪਾਲ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਜਲੰਧਰ ਸ਼ਹਿਰੀ, ਸ਼੍ਰੀ ਕੀਮਤੀ ਭਗਤ ਜੀ, ਸਾਬਕਾ ਚੇਅਰਮੈਨ ਗਊ ਸੁਰੱਖਿਆ ਬੋਰਡ, ਮੇਰੇ ਵੱਡੇ ਭਰਾ ਸਾਬਕਾ ਡਿਪਟੀ ਮੇਅਰ ਸ਼੍ਰੀ ਪ੍ਰਵੇਸ਼ ਆਂਗੜੀ ਸਾਹਿਬ, ਪ੍ਰੋਫੈਸਰ ਹਰਭਜਨ ਸਿੰਘ ਜੀ, ਮੇਰਾ ਭਰਾ ਬਲਬੀਰ ਜੀ, ਰਾਜਕੁਮਾਰ ਰਾਜੂ ਜੀ, ਬੱਗਾ ਸਾਹਿਬ, ਬੀਬੀ ਹਰਮਿੰਦਰ ਕੌਰ ਜੀ, ਬਹੁਤ ਬਹੁਤ ਤੁਹਾਡਾ ਸਭ ਦਾ ਧੰਨਵਾਦ, ਕਿਉਂਕਿ ਲੇਟ ਵੀ ਕਾਫੀ ਹੋ ਗਏ ਆਪਾਂ। ਚਾਰ ਪੰਜ ਉਮੀਦਵਾਰ ਇਲੈਕਸ਼ਨ ਲੜ ਰਹੇ ਆ ਤੇ ਚਾਰ ਪੰਜ ਹੀ ਪ੍ਰਮੁੱਖ ਪਾਰਟੀਆਂ ਨੇ। ਮੈਂ ਪਿਛਲੇ ਤੀਹ ਸਾਲ ਤੋਂ, ਕਿਉਂਕਿ ਸਤਾਨਵੇਂ ਚ ਮੈਂ ਪਹਿਲੀ ਵਾਰੀ ਇਲੈਕਸ਼ਨ ਲੜੀ ਸੀ ਇੱਥੋਂ ਉੱਨੀ ਸੌ ਸਤਾਨਵੇਂ, ਤੇ ਉਸ ਵੇਲੇ ਤੇ ਫਿਰ ਦੋ ਹਜ਼ਾਰ ਦੋ ਚ ਦੋਨਾਂ ਵਾਰ ਮੈਂ ਸਫਲ ਨਹੀਂ ਹੋਇਆ ਸੀ, ਪਰ ਮੈਨੂੰ ਬਲ ਆ ਗਿਆ ਸੀ, ਤਰੀਕਾ ਆ ਗਿਆ ਸੀ ਤੇ ਮੇਰੀ ਸੋਚ ਵੀ ਬਦਲ ਚੁੱਕੀ ਸੀ ਕਿ ਤੁਸੀਂ ਲੋਕਾਂ ਦੇ ਕੰਮ ਕਰਨੇ ਆ ਤੇ ਹਾਰ ਜਿੱਤ ਦੇਖਣੀ ਪੈਣੀ, ਇਹ ਰਾਜਨੀਤੀ ਦਾ ਹਿੱਸਾ ਹੈ। ਉਸ ਤੋਂ ਬਾਅਦ ਵੀ ਅਸੀਂ ਲਗਾਤਾਰ ਗਰੀਬ ਦੱਬੇ ਕੁਚਲੇ ਲੋਕਾਂ ਵਾਸਤੇ ਲੱਗੇ ਰਹੇ, ਸੰਘਰਸ਼ ਕਰਦੇ ਰਹੇ। ਤੇ ਮੈਂ ਇੱਥੋਂ, ਜਿਵੇਂ ਕੀਮਤੀ ਜੀ ਦੱਸ ਰਹੇ ਸੀ, ਮੇਰਾ ਪਿੰਡ ਖੁਰਲਾ ਕਿੰਗਰਾ ਹੈ, ਆ ਵਡਾਲਾ ਚੌਂਕ ਦੇ ਨਾਲ ਹੀ ਘਰ ਹੈ ਮੇਰਾ। ਇੱਥੋਂ ਜਾ ਕੇ ਮੈਂ ਦੋ ਹਜ਼ਾਰ ਬਾਰਾਂ ਚ ਆਦਮਪੁਰ ਤੋਂ ਚੋਣ ਲੜੀ, ਫਿਰ ਦੋ ਵਾਰ ਮੈਂ ਉੱਥੋਂ ਐਮਐਲਏ ਬਣਿਆ। ਹੁਣ ਲੰਬੇ ਸਮੇਂ ਤੋਂ ਮੇਰਾ ਗੈਪ ਸੀ ਇਸ ਇਲਾਕੇ ਨਾਲ, ਗੈਪ ਪੈ ਗਿਆ ਸੀ, ਪਰ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਜੋ ਕੁਝ ਮੈਂ ਇਸ ਇਲਾਕੇ ਤੋਂ ਸਿੱਖਿਆ ਆਪਣੇ ਭਰਾਵਾਂ ਕੋਲ, ਮੈਂ ਆਦਮਪੁਰ ਚ ਜਾ ਕੇ ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਕੰਮ ਕੀਤਾ। ਰਾਜਨੀਤੀ 'ਚ ਵੈਸੇ ਤਾਂ ਇਹ ਲਾਈਨ ਇਦਾਂ ਦੀ ਆ, ਬੰਦਾ ਛਿੱਟਿਆਂ ਤੋਂ ਬਚ ਨਹੀਂ ਸਕਦਾ, ਪਰ ਮੈਂ ਆਪਣੇ ਵੱਲੋਂ ਸੌ ਫੀਸਦੀ ਕੋਸ਼ਿਸ਼ ਕੀਤੀ ਕਿ ਕੋਈ ਐਸਾ ਕੰਮ ਮੇਰੇ ਕੋਲ ਨਾ ਹੋਵੇ ਜਿਹੜਾ ਮਾਨਵਤਾ ਦੇ ਖਿਲਾਫ ਹੋਵੇ, ਜਿਹੜਾ ਸਾਡੀਆਂ ਕਦਰਾਂ ਕੀਮਤਾਂ ਦੇ ਖਿਲਾਫ ਹੋਵੇ, ਸਾਡੇ ਵੈਲਿਊਜ਼ ਦੇ ਖਿਲਾਫ ਹੋਵੇ ਜਾਂ ਕੋਈ ਗੈਰ ਕਾਨੂੰਨੀ ਹੋਵੇ।
ਟੀਨੂੰ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ
ਬਾ ਵੋਟ ਪਾ ਦੀ, ਪਹਿਰਾ ਵੀ ਮੈਂ ਆਪੇ ਦੇਣਾ ਬਾਅਦ ਚ ਉੱਥੇ। ਮੈਂ ਪਹਿਰਾ ਦੇਣ ਹੀ ਜਾਣਾ ਪਾਰਲੀਮੈਂਟ। ਐਜੂਕੇਸ਼ਨ ਮੁੱਖ ਮੁੱਦਾ ਸੀ ਸ਼ੁਰੂ ਤੋਂ। ਚੰਗੀ ਐਜੂਕੇਸ਼ਨ ਮਿਲਣੀ ਚਾਹੀਦੀ ਹੈ, ਇੱਕੋ ਜਿਹੀ ਐਜੂਕੇਸ਼ਨ ਮਿਲਣੀ ਚਾਹੀਦੀ ਸਾਰਿਆਂ ਨੂੰ। ਜਿਵੇਂ ਇੰਗਲੈਂਡ ਅਮਰੀਕਾ 'ਚ ਚਾਹੇ ਕੋਈ ਬੰਦਾ ਫੈਕਟਰੀ 'ਚ ਕੰਮ ਕਰਦਾ, ਚਾਹੇ ਫੈਕਟਰੀ ਦਾ ਮਾਲਕ ਹੈ, ਦੋਨਾਂ ਦੇ ਬੱਚੇ ਇੱਕੋ ਜਿਹੇ ਸਕੂਲ 'ਚ ਪੜ੍ਹਦੇ ਆ, ਇੱਕੋ ਜਿਹੇ ਉਹਨਾਂ ਨੂੰ ਮੌਕੇ ਮਿਲਦੇ ਆ। ਪਰ ਆਪਣੇ ਇੱਥੇ ਗਰੀਬਾਂ ਲਈ ਸਕੂਲ ਹੋਰ ਹੈ, ਥੋੜਾ ਜਿਹਾ ਉੱਪਰ ਹੈ ਉਹਦੇ ਲਈ ਸਕੂਲ ਹੋਰ ਹੈ, ਥੋੜਾ ਜਿਹਾ ਹੋਰ ਉੱਪਰ ਹੈ ਉਹਦੇ ਲਈ ਸਕੂਲ ਟੌਪ ਹੈ। ਇਸ ਪਾਸੇ ਨੂੰ ਲੜਾਈ ਸ਼ੁਰੂ ਤੋਂ ਅਸੀਂ ਲੜ ਰਹੇ ਹਾਂ। ਬੇਰੁਜ਼ਗਾਰੀ ਹੈ। ਪਹਿਲਾਂ ਪਹਿਲ ਬੈਂਕਾਂ 'ਚ ਨੌਕਰੀ ਮਿਲ ਜਾਂਦੀ ਸੀ ਆਪਣੇ ਪੜ੍ਹੇ ਲਿਖੇ ਮੁੰਡਿਆਂ ਨੂੰ, ਇੰਸ਼ੋਰੈਂਸ ਕੰਪਨੀ 'ਚ ਨੌਕਰੀ ਮਿਲ ਜਾਂਦੀ ਸੀ, ਟੈਲੀਕਾਮ 'ਚ ਨੌਕਰੀ ਮਿਲਦੀ ਸੀ, ਪਰ ਉਹ ਸਾਰੇ ਮਹਿਕਮੇ ਕਾਂਗਰਸ ਨੇ ਤੇ ਬੀਜੇਪੀ ਨੇ ਪ੍ਰਾਈਵੇਟ ਹੱਥਾਂ 'ਚ ਵੇਚ ਦਿੱਤੇ ਤੇ ਸਰਕਾਰੀ ਨੌਕਰੀ ਖਤਮ ਹੋ ਗਈ ਤੇ ਬੇਰੁਜ਼ਗਾਰੀ ਵਧਣੀ ਸੀ। ਹੁਣ ਪ੍ਰਾਈਵੇਟ ਨੌਕਰੀ ਮਿਲ ਜਾਂਦੀ ਹੈ, ਪਰ ਉਹਨੂੰ ਪੈਸੇ ਥੋੜੇ ਮਿਲਦੇ ਬੱਚੇ ਨੂੰ, ਸ਼ੋਸ਼ਣ ਹੁੰਦਾ ਉਹਨਾਂ ਦਾ ਪੜ੍ਹੇ ਲਿਖੇ ਬੱਚਿਆਂ ਦਾ। ਜਦੋਂ ਸਰਕਾਰੀ ਨੌਕਰੀ ਖਤਮ ਹੋ ਜਾਏਗੀ ਤੇ ਨਾਲ ਨਾਲ ਵਿਚਾਰ ਕਰ ਲਿਓ, ਰਿਜ਼ਰਵੇਸ਼ਨ ਵੀ ਖਤਮ ਹੋ ਜਾਏਗੀ, ਕਿਉਂਕਿ ਜਦੋਂ ਰਿਜ਼ਰਵੇਸ਼ਨ ਖਤਮ ਹੋ ਗਈ, ਸਮਝ ਲਓ ਆਪਣੀ ਪੜ੍ਹਾਈ ਲਿਖਾਈ ਬੱਚੇ ਜਿਹੜੇ ਪੜ੍ਹਦੇ ਆ, ਮਾਂ-ਬਾਪ ਦੇ ਸੁਪਨੇ ਖਤਮ। ਪਰ ਕੋਈ ਵੀ ਐਮਪੀ ਦਿੱਲੀ ਦੀ ਪਾਰਲੀਮੈਂਟ ਵਿੱਚ ਜਾ ਕੇ ਬੋਲਿਆ ਨਹੀਂ ਕਿ ਇੰਨੇ ਵੱਡੇ ਪੱਧਰ ਤੇ ਨਿੱਜੀਕਰਨ ਕਿਉਂ ਹੋ ਰਿਹਾ ਮਹਿਕਮਿਆਂ ਦਾ। ਰੇਲਵੇ ਵੀ ਪ੍ਰਾਈਵੇਟ, ਏਅਰ ਇੰਡੀਆ ਵੀ ਪ੍ਰਾਈਵੇਟ, ਇਹਨਾਂ ਗੱਲਾਂ ਦੇ ਉੱਤੇ ਕੋਈ ਨਹੀਂ ਬੋਲਿਆ। ਇਹ ਮੁੱਦੇ ਆ ਮੁੱਖ, ਆਪਣੇ ਗਰੀਬ ਲੋਕਾਂ ਦੇ ਮੁੱਦੇ ਆ, ਪੜ੍ਹਾਈ ਤੇ ਨੌਕਰੀ, ਕਿਉਂਕਿ ਆਪਾਂ ਲੈਂਡਲੈਸ ਆ, ਜ਼ਮੀਨ ਨਹੀਂ ਹੈਗੀ ਆਪਣੇ ਕੋਲ। ਆਪਾਂ ਸਾਰੇ ਪਾਕਿਸਤਾਨ ਤੋਂ ਜ਼ਿਆਦਾਤਰ ਆਏ ਹਾਂ। ਆ ਕੇ ਮੁਸ਼ਕਲ ਨਾਲ ਪਿੰਡਾਂ ਵਾਲਿਆਂ ਨੂੰ ਥੋੜੀ ਜਿਹੀ ਜ਼ਿਆਦਾ ਜਗ੍ਹਾ ਮਿਲ ਗਈ ਰਹਿਣ ਵਾਸਤੇ, ਕਿਸੇ ਨੂੰ ਦਸ ਮਰਲੇ ਮਿਲ ਗਈ, ਕਿਸੇ ਨੂੰ ਪੰਦਰਾਂ ਮਿਲ ਗਈ। ਸ਼ਹਿਰ ਵਿੱਚ ਥੋੜੀ ਮਿਲੀ ਆਪਾਂ ਨੂੰ। ਸਰਕਾਰ ਨੂੰ, ਹਕੂਮਤਾਂ ਨੂੰ ਉਸ ਵੇਲੇ ਸਾਨੂੰ ਬਰਾਬਰ ਤੇ ਕਰਨਾ ਚਾਹੀਦਾ ਸੀ। ਸਾਨੂੰ ਉਸ ਵੇਲੇ ਜਦੋਂ ਆਜ਼ਾਦੀ ਮਿਲੀ, ਉਦੋਂ ਆਬਾਦੀ ਵੀ ਘੱਟ ਸੀ, ਤੀਹ ਕਰੋੜ ਸੀ ਸਾਰੀ, ਸਾਰੀ ਤੀਹ ਕਰੋੜ, ਤੇ ਜ਼ਮੀਨ ਬਹੁਤ ਸੀ। ਜ਼ਮੀਨ ਦੀ ਵੰਡ ਸਹੀ ਹੋਣੀ ਚਾਹੀਦੀ ਸੀ, ਲੇਕਿਨ ਆਪਣੇ ਪੱਲੇ ਪਾਤੀ ਹਕੂਮਤਾਂ ਨੇ ਮਜ਼ਦੂਰੀ। ਉਹ ਮਜ਼ਦੂਰੀ ਕਰ ਕਰਕੇ ਮੁਸ਼ਕਲ ਦੇ ਨਾਲ ਪੇਟ ਪਾਲੇ। ਸਾਡੀਆਂ ਔਰਤਾਂ ਨੇ ਵੀ ਕੰਮ ਕੀਤੇ, ਬਜ਼ੁਰਗਾਂ ਨੇ ਵੀ ਕੀਤੇ, ਆਪਣੀਆਂ ਕੁੜੀਆਂ ਨੂੰ ਵੀ, ਕੁਆਰੀਆਂ ਕੁੜੀਆਂ ਨੂੰ ਵੀ ਮਜ਼ਦੂਰੀ ਕਰਨੀ ਪਈ। ਪੁਰਾਣੇ ਸਮਿਆਂ ਦੀ ਜਰਾ ਹਿਸਟਰੀ ਖੋਲ੍ਹ ਕੇ ਦੇਖੋ। ਪਰ ਹਕੂਮਤਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੋਈ। ਉਹਨਾਂ ਨੇ ਆਪਣੀਆਂ ਪਾਲਿਸੀਆਂ ਲਾਗੂ ਰੱਖੀਆਂ ਉਦਾਂ ਹੀ। ਉਹ ਸਮਝਦੇ ਰਹੇ ਵੀ ਇਹ ਤਾਂ ਕਿਸਮਤ ਦੇ ਮਾਰੇ ਆ, ਇਹ ਜੇ ਗਰੀਬ ਆ, ਲਾਚਾਰ ਆ, ਅਨਪੜ੍ਹ ਆ, ਬਿਮਾਰ ਆ, ਤੇ ਸ਼ਾਇਦ ਇਹਨਾਂ ਦੀ ਕਿਸਮਤ ਹੀ ਹੈ। ਪਰ ਭਰਾਵੋ, ਇਹ ਗਰੀਬੀ ਕਿਸਮਤ ਨਹੀਂ ਮਿਲੀ। ਇਹ ਗਰੀਬੀ, ਇਹ ਮਹਿੰਗਾਈ, ਇਹ ਭ੍ਰਿਸ਼ਟਾਚਾਰ, ਇਹ ਅਨਪੜ੍ਹਤਾ, ਇਹ ਕਿਸਮਤ ਨੇ ਨਹੀਂ ਦਿੱਤੇ, ਇਹ ਹੁਕਮਰਾਨ ਨੇ, ਹਕੂਮਤ ਨੇ ਆਪਾਂ ਨੂੰ ਦਿੱਤੀਆਂ ਸਾਰੀਆਂ ਚੀਜ਼ਾਂ। ਇਹਦੇ ਵਿੱਚੋਂ ਨਿਕਲਣਾ ਪਏਗਾ। ਪਾਰਟੀ ਨੂੰ ਤੇ ਲੀਡਰ ਦੀ ਪਹਿਚਾਣ ਕਰਨੀ ਪਏਗੀ, ਖਰੇ ਤੇ ਖੋਟੇ ਦੀ ਪਹਿਚਾਣ ਕਰਨੀ ਪੈਣੀ ਆ। ਅਸੀਂ ਹੁਣੇ ਹੀ ਸੁੱਚੀ ਪਿੰਡ ਮੀਟਿੰਗ ਕਰਕੇ ਆਏ। ਮੈਂ ਉੱਥੇ ਕਿਹਾ, ਮੈਂ ਕਿ ਸਾਡੇ ਲੋਕਾਂ ਨੂੰ ਪਹਿਚਾਣ ਕਰਨ 'ਚ ਮੁਸ਼ਕਲ ਆਉਂਦੀ ਆ। ਅਸੀਂ ਕਈ ਵਾਰੀ ਨੌਟੰਕੀ ਤੇ ਜੋਕਰ ਬੰਦਿਆਂ ਨੂੰ ਪਸੰਦ ਕਰ ਲੈਂਦੇ ਆ, ਤੇ ਜਿਹੜਾ ਥੋੜਾ ਜਿਹਾ ਕੌੜਾ ਬੋਲਦਾ ਨਾ ਪਰ ਚੰਗਾ ਆ, ਉਹਨੂੰ ਕਹਿੰਦੇ ਇਹ ਨਹੀਂ ਬੰਦਾ ਚੰਗਾ, ਇਹਨੂੰ ਰਗੜ ਦਿਓ। ਆ ਪਿਛਲੀ ਵਾਰ ਪੰਜਾਬ ਦੀ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਇੱਕ ਬੰਦੇ ਨੂੰ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਿਆ ਤਿੰਨ ਮਹੀਨੇ ਵਾਸਤੇ। ਉਹ ਤਿੰਨ ਮਹੀਨੇ ਚਾਹੁੰਦਾ ਤਾਂ ਉਹ ਬਹੁਤ ਕੁਝ ਬਦਲ ਸਕਦਾ ਸੀ। ਤੁਸੀਂ ਇੱਕ ਫਿਲਮ ਦੇਖੀ ਸੀ ਨਾਇਕ, ਜਿਹਦੇ ਵਿੱਚ ਅਨਿਲ ਕਪੂਰ ਨੂੰ ਚੌਵੀ ਘੰਟੇ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਦਾ ਤੇ ਉਹ ਆਪਣੇ ਨਾਲ ਹੀ ਪੁਲਿਸ ਅਫਸਰ ਵੱਡੇ, ਉਹ ਆਪਣੇ ਨਾਲ ਹੀ ਪ੍ਰਿੰਸੀਪਲ ਸੈਕਟਰੀ, ਚੀਫ ਸੈਕਟਰੀ, ਆਪਣੇ ਨਾਲ ਹੀ ਟਾਈਪਰਾਈਟਰ, ਤੇ ਤੁਰਿਆ ਤੁਰਿਆ ਜਾਂਦਾ ਸਸਪੈਂਡ ਕਰੀ ਜਾਂਦਾ ਬੰਦਿਆਂ ਨੂੰ, ਤੁਰਿਆ ਤੁਰਿਆ ਜਾਂਦਾ ਭਰਤੀ ਕਰੀ ਜਾਂਦਾ, ਤੁਰਿਆ ਤੁਰਿਆ ਜਾਂਦਾ ਰੇਡ ਕਰੀ ਜਾਂਦਾ, ਬਲੈਕ ਮਾਰਕੀਟ ਵਾਲੇ ਫੜੀ ਜਾਂਦਾ, ਜੇਲ੍ਹਾਂ 'ਚ ਬੰਦ ਕਰੀ ਜਾਂਦਾ। ਚਲੋ ਉਹ ਤਾਂ ਮੂਵੀ ਸੀ, ਮੈਂ ਮੰਨ ਗਿਆ ਵੀ ਚੌਵੀ ਘੰਟੇ ਦੀ ਮੂਵੀ ਸੀ, ਪਰ ਤਿੰਨ ਮਹੀਨੇ ਤਾਂ ਬਹੁਤ ਹੁੰਦੇ ਆ। ਜੇ ਉਹ ਤਿੰਨ ਮਹੀਨੇ ਦਾ ਮੁੱਖ ਮੰਤਰੀ ਜਿਹੜਾ ਅੱਜ ਇੱਥੋਂ ਉਮੀਦਵਾਰ ਹੈ ਕਾਂਗਰਸ ਦਾ, ਜੇ ਉਹ ਚਾਹੁੰਦਾ ਤਾਂ ਦਫ਼ਤਰ ਚੋਂ ਬਾਹਰ ਨਾ ਆਉਂਦਾ ਚੀਫ ਮਿਨਿਸਟਰ ਵਾਲੇ 'ਚ, ਉਹ ਉੱਥੇ ਹੀ ਮੰਜਾ ਡਾਹ ਲੈਂਦਾ। ਉੱਥੋਂ ਪਹਿਲਾਂ ਤਾਂ ਆਨਲਾਈਨ ਵੈਕੈਂਸੀਆਂ ਕੱਢ ਦਿੰਦਾ ਪੁਲਿਸ 'ਚ, ਆਪਣੇ ਬਿਜਲੀ ਬੋਰਡ 'ਚ, ਕਮੇਟੀਆਂ 'ਚ, ਕਾਰਪੋਰੇਸ਼ਨਾਂ 'ਚ, ਐਜੂਕੇਸ਼ਨ 'ਚ, ਉੱਥੋਂ ਹੀ ਬੈਠਾ ਆਨਲਾਈਨ ਨੌਕਰੀਆਂ ਕੱਢਦਾ, ਵੈਕੈਂਸੀਆਂ ਕੱਢਦਾ, ਆਨਲਾਈਨ ਇਮਤਿਹਾਨ ਲੈਂਦਾ, ਆਨਲਾਈਨ ਇੰਟਰਵਿਊ ਕਰਕੇ ਆਨਲਾਈਨ ਅਪਾਇੰਟਮੈਂਟ ਲੈਟਰਾਂ ਭੇਜ ਦਿੰਦਾ, ਪੰਜਾਹ ਹਜ਼ਾਰ ਨੌਕਰੀ ਅਪਾਇੰਟ ਕਰ ਦਿੰਦਾ ਤਿੰਨ ਮਹੀਨਿਆਂ 'ਚ, ਪੰਜਾਹ ਹਜ਼ਾਰ ਟੱਬਰ ਬਰਾਬਰ ਤੇ ਆ ਜਾਂਦਾ ਸੀ। ਦਫ਼ਤਰ 'ਚ ਬੈਠ ਕੇ ਹੁਕਮ ਕਰ ਦਿੰਦਾ ਕਿ ਗਰੀਬਾਂ ਦੇ ਸਾਰੇ ਕਰਜ਼ੇ ਮਾਫ, ਬੈਂਕ ਦੇ, ਪ੍ਰਾਈਵੇਟ ਬੈਂਕ ਦੇ, ਸਰਕਾਰੀ ਬੈਂਕ ਦੇ, ਕੋਆਪਰੇਟਿਵ ਬੈਂਕ ਦੇ, ਕੋਆਪਰੇਟਿਵ ਸੁਸਾਇਟੀਆਂ ਦੇ, ਜਿਹੜੇ ਵਿਦਿਆਰਥੀ ਲੋਨ ਲੈ ਕੇ ਬਾਹਰ ਗਏ ਪੜ੍ਹਨ ਵਾਸਤੇ, ਉਹਨਾਂ ਦੇ ਸਾਰੇ ਕਰਜ਼ੇ ਮਾਫ ਕਰ ਦਿੰਦੇ। ਫਿਰ ਆਪਾਂ ਕਹਿੰਦੇ ਵੀ ਯਾਰ ਸਾਡਾ ਬੰਦਾ ਕੋਈ ਮੁੱਖ ਮੰਤਰੀ ਬਣੇ, ਮਜ਼ਾ ਆ ਗਿਆ ਯਾਰ। ਪਰ ਉਹਨੇ ਇਹੋ ਜਿਹਾ ਕੰਮ ਨਹੀਂ ਕੀਤਾ ਕੋਈ। ਉਹਨੇ ਕੀ ਕੀਤਾ? ਸੜਕਾਂ ਤੇ ਆਣ ਕੇ ਡਰਾਮਾ ਕੀਤਾ, ਸੜਕਾਂ ਤੇ ਆਣ ਕੇ ਭੰਗੜਾ ਪਾਉਣ ਲੱਗ ਗਿਆ, ਮੰਜੇ ਬੁਣਨ ਲੱਗ ਗਿਆ। ਕਹਿੰਦਾ ਮੈਨੂੰ ਮੰਜਾ ਬੁਣਨਾ ਆਉਂਦਾ, ਕਹਿੰਦਾ ਮੈਨੂੰ ਟੈਂਟ ਲਾਉਣਾ ਆਉਂਦਾ, ਮੈਨੂੰ ਗੁੜ ਕੱਢਣਾ ਆਉਂਦਾ, ਮੈਨੂੰ ਬੱਕਰੀ ਚੋਣੀ ਆਉਂਦੀ। ਤੁਸੀਂ ਦੱਸੋ ਇਹ ਸਾਰੇ ਕੰਮ ਕਿਸੇ ਮੁੱਖ ਮੰਤਰੀ ਦੇ ਕੰਮ ਆ? ਇਹ ਤਾਂ ਆਹ ਕੰਮ ਸਾਰੇ ਪਿੰਡਾਂ 'ਚ ਆਪਣੇ ਲੋਕ ਕਰਦੇ ਆ। ਆਹ ਮੰਜਾ ਆਪਣੇ 'ਚੋਂ ਹੱਲੇ ਕਈਆਂ ਨੂੰ ਬੁਣਨਾ ਆਉਂਦਾ ਹੋਣਾ, ਹੁਣ ਤਾਂ ਚਲੋ ਫੋਲਡਿੰਗ ਬੈੱਡ ਆ ਗਿਆ। ਪਰ ਕੀ ਇਹ ਕੰਮ ਇੱਕ ਮੁੱਖ ਮੰਤਰੀ ਦੇ ਕੰਮ ਹੈ? ਮੁੱਖ ਮੰਤਰੀ ਦਾ ਕੰਮ ਹੈ ਚੰਗੀ ਪੜ੍ਹਾਈ ਦੇਣੀ, ਚੰਗੇ ਹਸਪਤਾਲ ਬਣਾਉਣੇ, ਸੜਕਾਂ ਬਣਾਉਣੀਆਂ, ਨੌਕਰੀ ਦੇਣੀ, ਲਾਅ ਐਂਡ ਆਰਡਰ ਤੇ ਕਾਬੂ ਪਾਉਣਾ, ਨਸ਼ੇ ਨੂੰ ਬੰਦ ਕਰਨਾ, ਚੱਕ ਕੇ ਜੇਲ੍ਹ ਵਿੱਚ ਬੰਦ ਕਰਨਾ ਨਸ਼ਈਆਂ ਨੂੰ ਵੇਚਣ ਵਾਲਿਆਂ ਨੂੰ।
ਇਹੋ ਜਿਹਾ ਕੰਮ ਉਹਨੇ ਨਹੀਂ ਕੀਤਾ। ਪਰ ਡਰਾਮਾ ਕਰਕੇ, ਕਰਪਸ਼ਨ ਕਰਕੇ ਆਪਣਾ ਮੂੰਹ ਕਾਲਾ ਕਰਾ ਲਿਆ ਕਰਪਸ਼ਨ 'ਚ। ਉਹਦੇ ਘਰ ਰੇਡ ਹੋਈ, ਦਸ ਦਸ ਕਰੋੜ ਰੁਪਈਆ ਕੈਸ਼ ਲੱਭਿਆ। ਆ ਵੀਡੀਓ ਚੱਲਦੀ, ਜੇ ਕਿਸੇ 'ਚ ਹਿੰਮਤ ਆ ਮੈਨੂੰ ਪੁੱਛ ਲਵੇ, ਆ ਚੱਲਣ ਡਿਆ ਲਾਈਵ। ਦਸ ਕਰੋੜ ਰੁਪਈਆ ਮਿਲਿਆ ਨਹੀਂ? ਉਹਦੇ ਘਰੋਂ ਮਹਿੰਗੀਆਂ ਘੜੀਆਂ ਦਸ ਦਸ ਲੱਖ ਦੀਆਂ ਮਿਲੀਆਂ ਨਹੀਂ, ਜਿਹੜਾ ਕਾਂਗਰਸ ਦਾ ਇੱਥੋਂ ਉਮੀਦਵਾਰ ਹੈ। ਕਈ ਵਾਰੀ ਅਸੀਂ ਨੌਟੰਕੀ ਬੰਦਿਆਂ ਨੂੰ ਵੱਡੇ ਵੱਡੇ ਕਾਰਜ ਸੌਂਪ ਦਿੰਦੇ ਆ, ਉਹ ਫਿਰ ਪੰਜ ਸਾਲ ਬਾਅਦ ਦੁਬਾਰਾ ਮੌਕਾ ਆਉਂਦਾ ਹੈ, ਪੰਜ ਸਾਲ ਤਾਂ ਬੀਤ ਜਾਂਦੇ ਆ। ਆ ਹੁਣੇ ਹੀ ਗੱਲਾਂ ਚੱਲਦੀਆਂ ਸੀ, ਅੱਜ ਬੜਾ ਸੋਸ਼ਲ ਮੀਡੀਆ ਤੇ ਚੱਲਦਾ। ਜਦੋਂ ਮਹੀਨਾ ਕੁ ਪਹਿਲਾਂ ਕਿਸੇ ਨੇ ਅਖਬਾਰ 'ਚ ਖਬਰ ਲਾਈ ਕਾਂਗਰਸ ਦੇ ਉਮੀਦਵਾਰ ਬਾਰੇ ਬਈ ਇਹ ਜੀ ਪਹਿਲੇ ਭਦੌੜ ਤੋਂ ਤੇ ਚਮਕੌਰ ਸਾਹਿਬ ਤੋਂ ਐਮਐਲਏ ਬਣਿਆ ਸੀ, ਪਰ ਹਾਰ ਗਿਆ ਬਹੁਤ ਬੁਰੀ ਤਰ੍ਹਾਂ, ਤੇ ਪੋਸਟਰ ਲੱਗ ਗਿਆ ਫਿਲੌਰ ਵੱਲ ਵੀ ਇਹਨੇ ਕਿਸੇ ਬੇਟੀ ਨੂੰ ਬੈਡ ਟੱਚ ਕੀਤਾ। ਤੁਸੀਂ ਸਮਝਦੇ ਬੈਡ ਟੱਚ ਨਹੀਂ?
ਹਾਂਜੀ।
ਉਹਨੇ ਬੈਡ ਟੱਚ ਕੀਤਾ ਕਿਸੇ ਕੁੜੀ ਦੇ ਨਾਲ। ਉਹਨੂੰ ਕਿਸੇ ਨੇ ਪੁੱਛਿਆ, ਉਹ ਕਹਿੰਦਾ ਇਹ ਤਾਂ ਪੁਰਾਣੀ ਫੋਟੋ ਹੈ। ਕਿਸੇ ਨੂੰ ਉਹਨੇ ਕਹਿਤਾ ਮੇਰੀ ਉਂਗਲੀ ਵਿੰਗੀ ਹੈ। ਫਿਰ ਪ੍ਰੈਸ ਵਾਲੇ ਨੇ ਉਹਨੂੰ ਪੁੱਛਿਆ ਵੀ ਤੇਰੇ ਖਿਲਾਫ ਪੋਸਟਰ ਲੱਗੇ ਆ, ਬਈ ਆਪੋਜੀਸ਼ਨ ਤੇਰੇ ਉੱਤੇ ਇਹ ਇਲਜ਼ਾਮ ਲਾ ਰਹੀ ਹੈ ਵੀ ਤੂੰ ਇੱਕ ਆਈਏਐਸ ਕੁੜੀ ਨੂੰ ਭੱਦੇ ਮੈਸੇਜ ਭੇਜੇ। ਉਹ ਕਹਿਣ ਲੱਗਾ ਮੈਨੂੰ ਬਦਨਾਮ ਕਰਦੇ ਆ। ਇਹੀ ਕਹੀ ਨਾ ਉਹਨੇ ਗੱਲ। ਪਰ ਹੁਣ ਜੋ ਕੱਲ ਜਿਹੜੀ ਕਰਤੂਤ ਹੋਈ ਹੈ ਕਚਹਿਰੀਆਂ 'ਚ, ਤੁਸੀਂ ਦੱਸਿਆ ਕਿਸੇ ਨੂੰ? ਕੱਲ ਜਿਹੜੀ ਕਰਤੂਤ ਕਾਂਗਰਸ ਦਾ ਉਮੀਦਵਾਰ ਕਚਹਿਰੀ 'ਚ ਕਰਕੇ ਗਿਆ ਸ਼ਰੇ ਬਾਜ਼ਾਰ, ਇੱਕ ਰਿਸਪੈਕਟੇਬਲ ਔਰਤ, ਉਹਦੀ ਮਾਂ ਦੇ ਬਰਾਬਰ ਜਾਂ ਵੱਡੀ ਭੈਣ ਦੇ ਬਰਾਬਰ ਔਰਤ, ਉਹਦੇ ਮੂੰਹ ਤੇ ਸ਼ਰੇ ਬਾਜ਼ਾਰ ਹੱਥ ਲਾ ਕੇ ਗਿਆ। ਕੀ ਸਾਡੇ ਮਾਂ-ਬਾਪ ਸਾਨੂੰ ਇਹ ਸਿਖਾਉਂਦੇ ਆ? ਕੀ ਇਹ ਸਾਡੇ ਸੱਭਿਆਚਾਰ ਦਾ ਹਿੱਸਾ ਹੈ? ਕੀ ਇਹੋ ਜਿਹਾ ਬੰਦਾ ਜਿਹੜਾ ਇਹੋ ਜਿਹੀਆਂ ਕਰਤੂਤਾਂ ਕਰਦਾ ਫਿਰਦਾ ਕਦੀ ਤਾਸ਼ ਖੇਡਦਾ? ਆ ਹੁਣ ਤਾਸ਼ ਖੇਡਣ ਦਾ ਡਰਾਮਾ ਕੀਤਾ। ਉਹ ਸਾਡੇ ਲੋਕ ਤਾਂ ਯਾਰ ਅੱਗੇ ਹੀ ਤੰਗ ਆ ਇਹਨਾਂ ਚੀਜ਼ਾਂ ਤੋਂ। ਬੁੜੀਆਂ ਘਰ ਗਾਲਾਂ ਕੱਢਦੀਆਂ ਵੀ ਬੰਦਾ ਕੰਮ ਤੋਂ ਤਾਸ਼ ਖੇਡਣੋਂ ਨਹੀਂ ਹਟਦਾ। ਮੇਰੀ ਗੱਲ ਕਈਆਂ ਨੂੰ ਖੇਡਣ ਵਾਲਿਆਂ ਨੂੰ ਪਸੰਦ ਸ਼ਾਇਦ ਨਾ ਆਵੇ, ਪਰ ਗਾਂਹ ਉਹਨਾਂ ਦੇ ਬੱਚਿਆਂ ਨੂੰ ਬਹੁਤ ਚੰਗਾ ਲੱਗੂਗਾ, ਪਸੰਦ ਆਊਗਾ। ਤੇ ਮੁੱਖ ਮੰਤਰੀ ਸਾਬਕਾ ਇੱਥੋਂ ਦਾ ਉਮੀਦਵਾਰ ਊਟ ਪਟਾਂਗ ਗੱਲਾਂ ਕਰਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰ ਰਿਹਾ।
ਜਦੋਂ ਉਹਨੂੰ ਮੀਡੀਆ ਨੂੰ ਅੱਜ ਮੀਡੀਆ ਨੇ ਪੁੱਛਿਆ ਅੱਜ ਕਿ ਤੁਸੀਂ ਉਹ ਬੀਬੀ ਜੀ ਦੇ ਮੂੰਹ ਨੂੰ ਇਦਾਂ ਹੱਥ ਲਾਇਆ, ਕਹਿੰਦਾ ਉਹ ਤਾਂ ਮੇਰੀ ਵੱਡੀ ਭੈਣ ਹੈ। ਤੇ ਇਹੀ ਗੱਲ ਉਹਨੇ ਜਦੋਂ ਆਈਏਐਸ ਕੁੜੀ ਨੂੰ ਗੰਦੇ ਮੰਦੇ ਮੈਸੇਜ ਭੇਜੇ ਸੀ, ਤਾਂ ਉਸ ਵੇਲੇ ਦੇ ਚੀਫ ਮਿਨਿਸਟਰ ਨੇ ਮਾਫੀ ਮੰਗਾਈ ਸੀ, ਤਾਂ ਉਹਨਾਂ ਨੇ ਕਿਹਾ ਸੀ, ਕਹਿ ਚੰਨੀ ਕਿ ਤੇਰੀ ਭੈਣ ਹੈ। ਉਦੋਂ ਵੀ ਕਿਹਾ ਸੀ ਮੇਰੀ ਭੈਣ। ਤੇ ਪਿੰਡਾਂ 'ਚ ਨਾ ਜਦੋਂ ਕੋਈ ਮੁੰਡਾ ਗਲਤ ਕਰਤੂਤ ਕਰਦਾ ਸੀ, ਤਾਂ ਪਿੰਡਾਂ ਦੀਆਂ ਪੰਚਾਇਤਾਂ, ਪੁਰਾਣੇ ਬੰਦੇ ਕਹਿੰਦੇ ਸੀ ਕਿ ਇਹਦੇ ਇਹਦੇ ਲਾਓ ਜੁੱਤੀਆਂ ਤੇ ਨਾਲੇ ਕਹਿ ਮੇਰੀ ਭੈਣ। ਤੇ ਉਹ ਕੰਮ ਚੰਨੀ ਵੀ ਕਰਨ ਡਿਆ ਹੁਣ, ਨਾਲੇ ਕਰਤੂਤ ਕਰ ਲੈਂਦਾ ਤੇ ਬਾਅਦ ਵਿੱਚ ਕਹਿੰਦਾ ਇਹ ਤਾਂ ਕਿ। ਮੇਰੀ ਗੱਲ ਧਿਆਨ ਨਾਲ ਸੁਣਿਓ, ਮੇਰੀਆਂ ਭੈਣਾਂ ਬੈਠੀਆਂ। ਸਮਾਜ ਇੱਕ ਤਾਂ ਹੁੰਦਾ ਪ੍ਰਦੂਸ਼ਣ ਆ, ਧੂਏ ਦਾ ਪ੍ਰਦੂਸ਼ਣ, ਇੱਕ ਦਿਮਾਗ ਵਿੱਚ ਪ੍ਰਦੂਸ਼ਣ ਆ, ਜਿਹੜਾ ਮਾਨਸਿਕਤਾ ਖਰਾਬ ਹੋਈ ਹੈ ਕਿਸੇ ਲੀਡਰ ਦੀ, ਉਹ ਕਿੱਥੋਂ ਬਦਲਦਾ? ਸੋ ਭਰਾਵੋ, ਕਾਂਗਰਸ ਨੂੰ ਕੋਈ ਉਮੀਦਵਾਰ ਜਲੰਧਰ ਚੋਂ ਲੱਭਾ ਨਹੀਂ, ਇੱਕ ਸੌ ਸੱਠ ਕਿਲੋਮੀਟਰ ਤੋਂ ਲੈ ਕੇ ਆਏ ਆ। ਕਿੱਥੋਂ ਲੱਭ ਲਾਂਗੇ ਉਹਨੂੰ ਆਪਾਂ? ਉਹਦੀ ਪ੍ਰਾਪਤੀ ਵੀ ਕੋਈ ਨਹੀਂ। ਉਹਨੇ ਸ਼ਡਿਊਲਡ ਕਾਸਟ ਬੱਚਿਆਂ ਦੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਪੈਸਾ ਖਾਣ ਵਾਲੀਆਂ ਯੂਨੀਵਰਸਿਟੀਆਂ ਨੂੰ ਸੌ ਕਰੋੜ ਮਾਫ ਕੀਤੇ ਸੀ, ਜਦ ਕਿ ਉਹਨਾਂ ਨੂੰ ਜੇਲ੍ਹ ਵਿੱਚ ਸੁੱਟਣਾ ਚਾਹੀਦਾ ਸੀ, ਪਰ ਉਹਨੂੰ ਇਹਨੇ ਸੌ ਕਰੋੜ ਮਾਫ ਕੀਤੇ ਅਮੀਰ ਬੰਦਿਆਂ ਨੂੰ। ਗਰੀਬ ਦਾ ਇੱਕ ਨਿੱਕਾ ਪੈਸਾ, ਮੋਰੀ ਵਾਲਾ ਪੈਸਾ ਵੀ ਮਾਫ ਨਹੀਂ ਕੀਤਾ। ਤੇ ਇਸ ਕਰਕੇ ਕਾਂਗਰਸ ਨੂੰ ਤਾਂ ਬੰਦਾ ਹੀ ਨਹੀਂ ਲੱਭਾ ਇੱਥੋਂ, ਕਮਾਲ ਹੀ ਹੋ ਗਈ। ਇੰਨੇ ਛੋਲੇ ਵਿਕ ਗਏ ਕਾਂਗਰਸ ਦੇ, ਸਾਰੇ ਹੀ ਭੱਜ ਗਏ। ਕਾਂਗਰਸ ਤਾਂ ਖਾਲੀ ਹੋ ਗਈ, ਟੁੱਟ ਗਈ ਤੇ ਫੁੱਟ ਗਈ ਕਾਂਗਰਸ, ਫੁੱਟ ਵੀ ਆ ਕਾਂਗਰਸ 'ਚ। ਭਰਾਵੋ ਤੇ ਭੈਣੋ, ਆਪਾਂ ਸਾਰੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰੀਏ। ਆ ਬਿੱਲਾਂ ਦੀ ਗੱਲ ਹੋਈ ਹੈ, ਗੱਲ ਠੀਕ ਹੈ ਵੀ ਬਾਹਰ ਪਿੰਡਾਂ 'ਚ ਤਾਂ ਨੱਬੇ ਪਰਸੈਂਟ, ਆਪਣੇ ਤਾਂ ਆਪਣੇ ਜਿੱਦਾਂ ਸਾਡਾ ਪਿੰਡ ਆ ਜਾਂ ਇਹ, ਇੱਥੇ ਤਾਂ ਸੌ ਪਰਸੈਂਟ ਹੀ ਹੈ। ਤੇ ਨਾਲੇ ਕਿਸੇ ਕੋਲੋਂ ਕੋਈ ਕਾਗਜ਼ ਪੱਤਰ ਨਹੀਂ ਮੰਗਵਾਇਆ ਵੀ ਆਧਾਰ ਕਾਰਡ ਲੈ ਕੇ ਆ, ਐਪਲੀਕੇਸ਼ਨ ਲੈ ਕੇ ਆ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹਾਂ ਕਿਉਂਕਿ ਟਾਈਮ ਵੀ ਹੋ ਗਿਆ। ਮੈਂ ਤੁਹਾਨੂੰ ਯਕੀਨ ਦਿਵਾਉਣਾ, ਆਪਾਂ ਇਸ ਇਲਾਕੇ ਦੇ ਵਿੱਚ ਐਜੂਕੇਸ਼ਨ ਵਧੀਆ ਕਰਨੀ, ਵਧੀਆ। ਲੋਕ ਸਭਾ 'ਚ ਜਾ ਕੇ ਸਰਕਾਰੀ ਨੌਕਰੀਆਂ ਵਾਸਤੇ ਬੋਲਾਂਗੇ, ਤੁਹਾਡੇ ਦਿਲ ਦੀ ਗੱਲ ਲੋਕ ਸਭਾ 'ਚ ਬੋਲਾਂਗੇ। ਇੱਕ ਗੱਲ ਮੈਂ ਹੋਰ ਕਰਨੀ ਹੈ, ਆਦਮਪੁਰ ਜਾ ਕੇ ਪੁੱਛ ਲਿਓ, ਜਿੰਨੀ ਦੇਰ ਮੈਂ ਰਿਹਾ ਮੈਂ ਨਸ਼ਾ ਵੇਚਣ ਵਾਲਿਆਂ ਨੂੰ ਸਿਰ ਨਹੀਂ ਚੱਕਣ ਦਿੱਤਾ। ਪੁੱਛ ਲਿਓ ਜਾ ਕੇ।
ਤੇ ਜੇ ਤੁਸੀਂ ਮੌਕਾ ਦਿੱਤਾ ਤੇ ਇਸ ਇਲਾਕੇ 'ਚ ਵੀ ਜਾਂ ਸ਼ਹਿਰ 'ਚ ਵੀ ਨਸ਼ਾ ਤਾਂ ਸਾਫ਼ ਕਰ ਦਊਂ, ਜਿੱਦਾਂ ਨਾ ਉਹ ਉਹ ਜਿਹੜਾ ਪਾਣੀ ਸਾਫ਼ ਕਰੀਦਾ, ਉਹ ਯੂਨਿਟ ਲੱਗਦਾ, ਕੀ ਕਹਿੰਦੇ ਉਹਨੂੰ, ਫਿਲਟਰ, ਫਿਲਟਰ ਫਿਲਟਰ ਲੈ ਕੇ ਨਸ਼ੇ ਵਾਲੇ ਸਾਰੇ ਇੱਥੋਂ ਤਾਂ ਚੱਲ ਜਾਣਗੇ, ਕਿਸੇ ਹੋਰ ਸ਼ਹਿਰ 'ਚ ਜਾਣਾ ਤਾਂ ਚਲੇ ਜਾਣ। ਇਹ ਕੰਮ ਕਰਨਾ ਪੈਣਾ ਆਪਾਂ ਨੂੰ, ਨਹੀਂ ਤਾਂ ਉਹ ਇੱਥੇ ਬੋਲ ਮੈਂ ਲੱਗਾ ਦੱਸਣ। ਇਹ ਕੰਮ ਆਪਾਂ ਨੂੰ ਕਰਨਾ ਪੈਣਾ। ਨੰਬਰ ਦੋ, ਮੈਨੂੰ ਕਈ ਪ੍ਰੈਸ ਵਾਲੇ ਪੁੱਛਦੇ ਵੀ ਤੁਹਾਡੀ ਵਿਜ਼ਨ ਕੀ ਹੈ। ਮੇਰੀ ਵਿਜ਼ਨ ਇਹ ਆ, ਇੱਕ ਤਾਂ ਸ਼ਹਿਰ 'ਚ ਜਿਹੜਾ ਪੁਰਾਣਾ ਸ਼ਹਿਰ ਆ ਉੱਥੇ ਸੀਵਰੇਜ ਦੇ ਪ੍ਰਬੰਧ ਕਰਾਉਣੇ ਅਸੀਂ ਰਲ ਕੇ ਕਰਾਂਗੇ। ਮੈਂ, ਭਗਤ ਜੀ, ਅੰਮ੍ਰਿਤਪਾਲ ਜੀ, ਕੀਮਤੀ ਜੀ, ਅਸੀਂ ਸਾਰੇ ਰਲ ਕੇ ਕਰਾਂਗੇ। ਆ ਜਦੋਂ ਬੁੱਢਾ ਮੱਲ ਪਾਰਕ ਹੁਣ ਤਾਂ ਸੋਹਣਾ ਬਣ ਗਿਆ, ਅੱਗੇ ਇੱਥੇ ਕ੍ਰਿਕਟ ਖੇਡਦੇ ਸੀ ਅਸੀਂ ਸਾਰੇ ਸਕੂਲ 'ਚ। ਸ਼ਹਿਰਾਂ 'ਚ ਬੱਚੇ ਗਲੀਆਂ ਤੇ ਸੜਕਾਂ 'ਚ ਕ੍ਰਿਕਟ ਖੇਡਦੇ ਆ। ਬੱਚਿਆਂ ਦੇ ਖੇਡਣ ਲਈ ਜਗ੍ਹਾ ਹੈ ਨਹੀਂ ਕਿਤੇ ਵੀ। ਸਾਡੇ ਵੇਲੇ ਖਾਲੀ ਪਲਾਟ ਪਏ ਹੁੰਦੇ ਸੀ, ਉਦੋਂ ਸਾਰੇ ਖੇਡਣ ਇੱਧਰ ਪਲਾਟਾਂ 'ਚ ਖੇਡਣ ਚਲੇ ਜਾਂਦੇ ਸੀ, ਪਰ ਹੁਣ ਉੱਧਰ ਵੀ ਹੈ ਨਹੀਂ ਪਲਾਟ। ਮੇਰੀ ਤੁਹਾਨੂੰ ਬੇਨਤੀ ਹੈ, ਮੌਕਾ ਦਿਓ, ਅਸੀਂ ਪੰਜਾਹ ਮਿੰਨੀ ਸਪੋਰਟਸ ਸੈਂਟਰ ਬਣਾਉਣੇ ਆ ਜਲੰਧਰ 'ਚ, ਪੰਜਾਹ।
ਸ਼੍ਰੀ ਮਹਿੰਦਰ ਭਗਤ ਪਵਨ ਟੀਨੂੰ, ਮਹਿੰਦਰ ਭਗਤ ਪਵਨ ਟੀਨੂੰ।
ਜਲੰਧਰ ਜਲੰਧਰ 'ਚ ਅਲੱਗ-ਅਲੱਗ ਜਗ੍ਹਾ ਤੇ ਸਰਕਾਰੀ ਜਗ੍ਹਾ ਪਈਆਂ। ਜਿਵੇਂ ਭਗਤ ਜੀ ਨੇ ਬਣਾਇਆ ਨਾ ਕਮਿਊਨਿਟੀ ਸੈਂਟਰ, ਪਹਿਲਾਂ ਨਾ ਕਿਸੇ ਨੇ ਬਣਾ ਲਿਆ। ਪਹਿਲੇ ਵੀ ਐਮਐਲਏ ਪ੍ਰਵੇਸ਼ ਜੀ ਰਹੇ ਇੱਥੋਂ, ਫਾਇਦਾ ਹੋਇਆ ਕਿ ਨਹੀਂ ਕਮਿਊਨਿਟੀ
ਸ਼੍ਰੀ ਮਹਿੰਦਰ ਭਗਤ, ਸ਼੍ਰੀ ਮਹਿੰਦਰ ਭਗਤ, ਸ਼੍ਰੀ ਮਹਿੰਦਰ ਭਗਤ ਪਵਨ ਟੀਨੂੰ।
ਪਬਲਿਕ ਦੇ ਫਾਇਦੇ ਦੇ ਕੰਮ ਪਹਿਲਾਂ ਕਿਉਂ ਨਹੀਂ ਹੋਏ? ਕਮਿਊਨਿਟੀ ਹਾਲ ਹੁਣ ਬਣਿਆ, ਜਗ੍ਹਾ ਲੱਭ ਪਈ। ਅਸੀਂ ਜਲੰਧਰ 'ਚ ਜਗ੍ਹਾ ਲੱਭ ਕੇ ਮਿੰਨੀ ਸਪੋਰਟਸ ਸੈਂਟਰ ਬਣਾਵਾਂਗੇ ਬੱਚਿਆਂ ਵਾਸਤੇ, ਜਿੱਥੇ ਬੱਚੇ ਖੇਡਣਗੇ, ਨਸ਼ਿਆਂ ਤੋਂ ਦੂਰ ਰਹਿਣਗੇ। ਆਈਟੀਆਈ ਬਣਾਵਾਂਗੇ ਜਲੰਧਰ 'ਚ, ਤਾਂ ਕਿ ਸਾਡੇ ਬੱਚੇ ਮੁੰਡੇ ਕੁੜੀਆਂ ਸਕਿਲਡ ਸਕਿਲਡ ਹੋ ਸਕਣ, ਉਹ ਹੁਨਰਮੰਦ ਹੋ ਸਕਣ, ਉਹ ਆਪਣਾ ਕੰਮ ਕਿੱਤਾ ਕਰ ਸਕਣ। ਮੇਰਾ ਖਿਆਲ ਪੂਰੇ ਪੰਜਾਬ ਚੋਂ ਮੁੰਡੇ ਕੁੜੀਆਂ ਕੈਨੇਡਾ ਬਹੁਤ ਗਏ ਤੇ ਆਪਾਂ ਇੱਥੋਂ ਵੀ ਗਏ ਹੋਣੇ। ਆਪਣੇ ਪਰਿਵਾਰਾਂ ਚੋਂ ਹੱਥ ਖੜੇ ਕਰੋ ਜਿਨ੍ਹਾਂ ਦੇ ਬੱਚੇ ਪੜ੍ਹਨ ਕੈਨੇਡਾ ਗਏ। ਇੱਥੋਂ ਥੋੜੇ ਹੀ ਆ। ਕਿਉਂ?
ਆਪਣਾ ਜਿਹੜੀ ਕਚਹਿਰੀ ਹੈ, ਉੱਥੇ ਤੁਸੀਂ ਸਾਢੇ ਨੌਂ ਵਜੇ ਵੱਡੀ ਗਿਣਤੀ ਵਿੱਚ ਪਹੁੰਚਣਾ ਸਾਰਿਆਂ ਨੇ। ਵੱਡੀ ਗਿਣਤੀ ਵਿੱਚ ਸਾਢੇ ਨੌਂ ਵਜੇ ਕਚਹਿਰੀ ਚੌਂਕ ਤੋਂ ਆਪਾਂ ਕਾਗਜ਼ ਦਾਖਲ ਕਰਨ ਲਈ ਕਾਫਲੇ ਦੇ ਰੂਪ ਵਿੱਚ ਜਾਣਾ। ਤੁਸੀਂ ਸਾਰੇ ਆਓ ਉੱਥੇ ਤੇ ਆਪਣਾ ਚੋਣ ਨਿਸ਼ਾਨ ਝਾੜੂ। ਇੱਕ ਮੈਨੂੰ ਅੰਮ੍ਰਿਤਪਾਲ ਜੀ ਨੇ ਦੱਸਿਆ ਵੀ ਜਿਹੜਾ ਸਕੂਲ ਆਫ ਐਮੀਨੈਂਸ ਆ, ਅਗਲਾ ਸਭ ਤੋਂ ਵੱਡਾ ਸਕੂਲ, ਉਹ ਜਿਹੜਾ ਆਪਣਾ ਕੁੜੀਆਂ ਵਾਲਾ ਕੁੜੀਆਂ ਵਾਲਾ ਸਕੂਲ ਹੈ, ਉਹ ਅਗਲੇ ਆਉਣ ਵਾਲੇ ਸਮੇਂ 'ਚ ਸਕੂਲ ਆਫ ਐਮੀਨੈਂਸ ਬਣੇਗਾ। ਬਹੁਤ ਬਹੁਤ ਧੰਨਵਾਦ।